Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਇਹ ਬਹੁਤ ਪਿਆਰੀਆਂ ਬੇਨਤੀਆਂ ਨੇ। ਬਹੁਤ ਆਸਾਨ ਇੱਕ ਵਿਸ਼ਾ ਹੈ, ਜਿਸ ਵਿਸ਼ੇ ਨੂੰ ਅੱਜ ਆਪਾਂ ਸਾਂਝਿਆਂ ਕਰਨਾ ਹੈ। ਗੁਰਮੁਖ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਕਰਨ। ਜਿਹੜੇ ਵਿਸ਼ੇ ਨੂੰ ਅੱਜ ਆਪਾਂ ਵਿਚਾਰਨਾ ਹੈ ਪਿਆਰਿਓ, ਇਹ ਬਹੁਤ ਇੰਪੋਰਟੈਂਟ ਵਿਸ਼ਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇਹ ਜਾਪ ਜ਼ਰੂਰ ਕਰਨਾ, ਕਦੇ ਵੀ ਦਵਾਈਆਂ ਤੇ ਡਾਕਟਰਾਂ ਦੀ ਲੋੜ ਨਹੀਂ ਪਵੇਗੀ। ਜੇ ਯਕੀਨ ਨਹੀਂ ਤਾਂ ਕਰਕੇ ਵੇਖ ਲਿਆ ਜੇ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਬਹੁਤ ਤਾਕਤਵਰ ਬਾਣੀ ਹੈ, ਭਾਵ ਬਹੁਤ ਸਮਰੱਥਾ ਵਾਲੀ ਬਾਣੀ ਹੈ। ਸਾਧ ਸੰਗਤ, ਜਿੰਨੀ ਤਾਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਹੈ, ਓਨੀ ਕਿਸੇ ਵਿੱਚ ਸਮਰੱਥਾ ਨਹੀਂ ਹੈ। ਸਾਧ ਸੰਗਤ, ਜਿੰਨੀ ਤਾਕਤ ਮੇਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਹੈ, ਓਨੀ ਕਿਸੇ ਵਿੱਚ ਨਹੀਂ ਹੈ। ਗੁਰੂ ਪਿਆਰਿਓ, ਇਹ ਪਾਵਰਫੁੱਲ ਬਾਣੀ ਜਿਹੜੀ ਸਰੀਰ ਨੂੰ ਰੋਗ ਤੋਂ ਰਹਿਤ ਕਰ ਦਿੰਦੀ ਹੈ, ਇਹ ਪਾਵਰਫੁੱਲ ਬਾਣੀ ਪਿਆਰਿਓ, ਜਿਸ ਨੂੰ ਸਰੀਰ ਤੇ ਭਾਵੇਂ ਜਿੰਨਾ ਮਰਜ਼ੀ ਤਸ਼ੱਦਦ ਹੋਵੇ, ਸੋ ਪਿਆਰਿਓ, ਇਹ ਸਰੀਰ ਤੇ ਹੁੰਦਾ ਹੋਇਆ ਤਸ਼ੱਦਦ ਉਹਦਾ ਦੁੱਖ ਤੱਕ ਵੀ ਮਹਿਸੂਸ ਨਹੀਂ ਹੋਣ ਦਿੰਦੀ ਹੈ। ਇਹ ਐਸੀ ਪਾਵਨ ਬਾਣੀ ਹੈ। ਗੁਰਮੁਖ ਪਿਆਰਿਓ, ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ। ਇਹ ਉਹੀ ਜਪਜੀ ਸਾਹਿਬ ਹੈ ਜਿਹੜਾ ਕਦੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਚਾਂਦਨੀ ਚੌਂਕ ਦੇ ਵਿੱਚ ਬੈਠ ਕੇ ਖੁਦ ਆਪਣੀ ਰਸਨਾ ਤੋਂ ਕੀਤਾ ਸੀ। ਇਹ ਉਹੀ ਜਪਜੀ ਸਾਹਿਬ ਹੈ ਗੁਰਮੁਖ ਪਿਆਰਿਓ, ਜਿਹੜਾ ਕਦੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਕੀਤਾ ਹੈ। ਇਹ ਉਹੀ ਜਪਜੀ ਸਾਹਿਬ ਹੈ ਪਿਆਰਿਓ, ਜੋ ਕਦੇ ਨੀਹਾਂ ਵਿੱਚ ਚਿਣੇ ਜਾਣ ਤੋਂ ਪਹਿਲਾਂ, ਨੀਹਾਂ ਵਿੱਚ ਚਿਣੇ ਜਾਣ ਤੇ ਗੁਰੂ ਕੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਹੋਰਾਂ ਨੇ ਕੀਤਾ ਹੈ। ਹੁਣ ਤੁਸੀਂ ਆਪ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਗੁਰੂ ਕੀ ਬਾਣੀ ਕਿੰਨੀ ਪਾਵਰਫੁੱਲ ਬਾਣੀ ਹੈ, ਸੱਚੇ ਪਾਤਸ਼ਾਹ ਦੀ ਕਿੰਨੀ ਵੱਡੀ ਕਿਰਪਾ ਹੈ, ਕਿੰਨੀ ਵੱਡੀ ਰਹਿਮਤ ਹੈ। ਗੁਰਮੁਖ ਪਿਆਰਿਓ, ਕਿੰਨੀ ਵੱਡੀ ਗੁਰੂ ਦੀ ਕਿਰਪਾ ਹੋ ਸਕਦੀ ਹੈ।
ਜਿਸ ਬਾਣੀ ਦਾ ਪਾਠ ਕੀਤਿਆਂ, ਜਿਸ ਬਾਣੀ ਦਾ ਜਾਪ ਕੀਤਿਆਂ ਪਿਆਰਿਓ ਸਰੀਰ ਤੇ ਭਾਵੇਂ ਆਰਾ ਕਿਉਂ ਨਾ ਚੱਲਦਾ ਹੋਵੇ ਤੇ ਪਿਆਰਿਓ ਦੁੱਖ ਮਹਿਸੂਸ ਨਹੀਂ ਹੁੰਦਾ। ਤੇ ਕਿੰਨੀ ਵੱਡੀ ਸਮਰੱਥਾ ਹੋਏਗੀ ਗੁਰੂ ਦੀ, ਜਿਹੜਾ ਬਾਣੀ ਨੂੰ ਧਿਆਨ ਸਹਿਤ, ਬਾਣੀ ਨੂੰ ਬੜੇ ਅਦਬ ਨਾਲ ਪੜ੍ਹ ਰਿਹਾ ਹੈ, ਵਿਚਾਰ ਰਿਹਾ ਹੈ। ਪਿਆਰਿਓ, ਕਿੰਨੀ ਵੱਡੀ ਕਿਰਪਾ ਹੋਏਗੀ, ਸੋ ਕਿੱਡੀ ਵੱਡੀ ਰਹਿਮਤ ਹੋਏਗੀ। ਸੋ ਸਾਧ ਸੰਗਤ, ਤੇ ਉਸ ਬਾਣੀ ਦੇ ਵਿੱਚ ਕਿੰਨੀ ਵੱਡੀ ਸ਼ਕਤੀ ਹੋਏਗੀ, ਇਹ ਅਸੀਂ ਖੁਦ ਆਪ ਮਹਿਸੂਸ ਕਰ ਸਕਦੇ ਹਾਂ। ਆਪ ਖੁਦ ਇਸ ਚੀਜ਼ ਤੇ ਅਸੀਂ ਜਿਹੜਾ ਪਹਿਰਾ ਦੇ ਕੇ ਸੋਚ ਸਕਦੇ ਹਾਂ ਕਿ ਗੁਰੂ ਨੇ ਕਿੱਡੀ ਵੱਡੀ ਕਿਰਪਾ ਕੀਤੀ ਹੈ। ਗੁਰਮੁਖ ਪਿਆਰਿਓ, ਮਹਾਂਪੁਰਖਾਂ ਦੇ ਕੋਲ ਇਹੋ ਜਿਹੇ ਬੰਦੇ ਵੀ ਆਏ ਜਿਹੜੇ ਰੋਗਾਂ ਤੋਂ ਪੀੜਤ ਸੀ, ਦੁੱਖਾਂ ਤਕਲੀਫਾਂ ਤੋਂ ਪੀੜਤ ਸੀ। ਪਿਆਰਿਓ, ਤੇ ਮਹਾਂਪੁਰਖਾਂ ਨੇ ਉਹਨਾਂ ਨੂੰ ਜਪਜੀ ਸਾਹਿਬ ਦਾ ਪਾਠ ਕਰਨ ਦੇ ਲਈ ਕਿਹਾ। ਮਹਾਂਪੁਰਖਾਂ ਨੇ ਉਹਨਾਂ ਨੂੰ ਨਿਤਨੇਮ ਕਰਨ ਦੇ ਲਈ ਕਿਹਾ। ਮਹਾਂਪੁਰਖਾਂ ਨੇ ਉਹਨਾਂ ਨੂੰ ਕਿਤੇ ਨਹੀਂ ਭਜਾਇਆ। ਮਹਾਂਪੁਰਖਾਂ ਨੇ ਉਹਨਾਂ ਨੂੰ ਕੇਵਲ ਤੇ ਕੇਵਲ ਗੁਰਬਾਣੀ ਦਾ ਫਲਸਫਾ ਹੀ ਦੱਸਿਆ ਕਿ ਭਾਈ ਸ਼ਬਦ ਪੜ੍ਹੋ, ਗੁਰਬਾਣੀ ਦਾ ਨਿਤਨੇਮ ਕਰੋ, ਜਿੰਨਾ ਹੋ ਸਕਦਾ ਹੈ ਬਾਣੀ ਤੇ ਪਹਿਰਾ ਦਿਓ। ਤੇ ਪਿਆਰਿਓ, ਹੋਰ ਕੋਈ ਦੂਜੀ ਤੀਜੀ ਗੱਲ ਹੀ ਕੀਤੀ ਨਹੀਂ ਹੈ, ਹੋਰ ਕੋਈ ਗੱਲ ਨਹੀਂ ਕੀਤੀ, ਭਾਵੇਂ ਕੁਝ ਵੀ ਨਹੀਂ ਕੀਤਾ, ਕੇਵਲ ਗੁਰੂ ਤੇ ਭਰੋਸਾ ਕਰਨ ਦੇ ਲਈ ਕਿਹਾ। ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਭਰੋਸਾ ਕਰਨ ਦੇ ਲਈ ਕਿਹਾ। ਪਰ ਸਤਿਗੁਰ ਸੱਚੇ ਪਾਤਸ਼ਾਹ ਤੇ ਜਿਨ੍ਹਾਂ ਨੂੰ ਭਰੋਸਾ ਸੀ, ਅਕਾਲ ਪੁਰਖ ਤੇ ਭਰੋਸਾ ਸੀ, ਪਿਆਰਿਓ, ਜਿਨ੍ਹਾਂ ਨੇ ਪਾਵਨ ਬਾਣੀ ਤੇ ਭਰੋਸਾ ਜਤਾਇਆ ਤੇ ਸਾਧ ਸੰਗਤ ਕਦੇ ਡਾਕਟਰਾਂ ਦੀ ਲੋੜ ਨਹੀਂ ਪਈ। ਵੱਡੇ ਤੋਂ ਵੱਡੇ ਜਿਹੜੇ ਦੁੱਖ ਸੀ ਉਹ ਉਹਨਾਂ ਦੇ ਛੰਡੇ ਗਏ। ਸਤਿਗੁਰੂ ਨੇ ਐਸੀ ਕਿਰਪਾ ਕੀਤੀ, ਸਤਿਗੁਰੂ ਨੇ ਐਸੀ ਰਹਿਮਤ ਕੀਤੀ ਪਿਆਰਿਓ, ਵੱਡੇ ਵੱਡੇ ਰੋਗ ਠੀਕ ਹੁੰਦੇ ਦੇਖੇ ਨੇ। ਤੁਸੀਂ ਸ਼ਾਇਦ ਜਿਹੜਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰ ਹੈ ਪਿਆਰਿਓ, ਉਹ ਦਰ ਨੂੰ ਚੰਗੀ ਤਰ੍ਹਾਂ ਪਹਿਚਾਣਿਆ ਹੋਵੇਗਾ, ਜਾਣਿਆ ਹੋਵੇਗਾ, ਉਹਦੀ ਮਹਿਮਾ ਨੂੰ ਜਾਣਿਆ ਹੋਵੇਗਾ। ਸਾਧ ਸੰਗਤ, ਕਿਸ ਤਰ੍ਹਾਂ ਉਸ ਦਰ ਤੇ ਜਾਣ ਵਾਲੇ ਲੋਕ ਜਿਨ੍ਹਾਂ ਦੀ ਆਵਾਜ਼ ਨਹੀਂ ਸੀ, ਕੋਈ ਲੂਲੇ ਸੀ, ਕੋਈ ਲੰਗੜੇ ਸੀ, ਕੋਈ ਤੁਰ ਨਹੀਂ ਸਕਦਾ, ਕੋਈ ਬੋਲ ਨਹੀਂ ਸੀ ਸਕਦਾ, ਕੋਈ ਸੁਣ ਨਹੀਂ ਸੀ ਸਕਦਾ, ਕੋਈ ਦੇਖ ਨਹੀਂ ਸੀ ਸਕਦਾ, ਪਿਆਰਿਓ, ਕਿਸ ਤਰ੍ਹਾਂ ਉਹਨਾਂ ਲੋਕਾਂ ਦੀ ਜਿਹੜੀ ਹੈ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਾਂਹ ਫੜੀ ਤੇ ਪਿਆਰਿਓ ਕਿਸ ਤਰ੍ਹਾਂ ਉਹ ਲੋਕ ਜਿਹੜੇ ਨੇ ਆਪਣੇ ਆਪ ਦੇ ਵਿੱਚ ਸਹੀ ਹੋ ਗਏ, ਕਿਸ ਤਰ੍ਹਾਂ ਉਹਨਾਂ ਦੀ ਸੱਚੇ ਪਾਤਸ਼ਾਹ ਨੇ ਬਾਂਹ ਫੜ ਕੇ ਉਹਨਾਂ ਨੂੰ ਇੱਕ ਸਹੀ ਸਲਾਮਤ ਜਿਹੜਾ ਹੈ ਉਹ ਮਾਰਗ ਦਿੱਤਾ ਹੈ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਤੇ ਜਿਹੜੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਭਾਈ ਤੁਹਾਡਾ ਕੋਈ ਹੱਲ ਨਹੀਂ ਹੋ ਸਕਦਾ, ਤੁਹਾਡੇ ਬਾਰੇ ਤਾਂ ਕੋਈ ਰੱਬ ਹੀ ਚਮਤਕਾਰ ਕਰ ਸਕਦਾ ਹੈ, ਪਰ ਪਿਆਰਿਓ, ਸੱਚਮੁੱਚ ਗੁਰੂ ਨੇ ਚਮਤਕਾਰ ਕੀਤਾ। ਜਿਹੜੇ ਲੋਕਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀ, ਉਹਨਾਂ ਲੋਕਾਂ ਦੀ ਬਾਂਹ ਫਿਰ ਗੁਰੂ ਨੇ ਫੜੀ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਪਿਆਰਿਓ, ਇਹ ਬਚਨ ਸਾਫ਼ ਤੌਰ ਤੇ ਸੱਚ ਹੁੰਦੇ ਹੋਏ ਦਿਖਾਈ ਦਿੱਤੇ। ਗੁਰਮੁਖ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਜਿਨ੍ਹਾਂ ਨੇ ਭਰੋਸਾ ਕੀਤਾ, ਪਿਆਰਿਓ, ਕਦੇ ਡਾਕਟਰਾਂ ਦੀ ਲੋੜ ਨਹੀਂ ਪਈ। ਜੇ ਲੋੜ ਪਈ ਤੇ ਸਤਿਗੁਰੂ ਨੇ ਬਹੁਤਾ ਜ਼ਿਆਦਾ ਡਾਕਟਰਾਂ ਦੇ ਵੱਸ ਨਹੀਂ ਪਾਇਆ ਤੇ ਪਾਤਸ਼ਾਹ ਨੇ ਆਪ ਹੀ ਉਹਨਾਂ ਸਾਰੀਆਂ ਚੀਜ਼ਾਂ ਦਾ ਨਿਪਟਾਰਾ ਕਰ ਦਿੱਤਾ। ਦਵਾਈਆਂ ਸਤਿਗੁਰ ਨੇ ਐਸੀਆਂ ਦਿੱਤੀਆਂ, ਐਸੀਆਂ ਰਹਿਮਤਾਂ ਕੀਤੀਆਂ, ਕਦੇ ਦਵਾਈਆਂ ਦੀ ਜ਼ਰੂਰਤ ਹੀ ਨਹੀਂ ਪਈ। ਹੁਣ ਅੱਗੇ ਦੱਸੋ ਜੀ, ਕੀ ਇਦੋਂ ਉੱਤੇ ਹੋ ਸਕਦਾ ਹੈ? ਇਦੋਂ ਉੱਤੇ ਕੁਝ ਹੋਰ ਹੋ ਹੀ ਨਹੀਂ ਸਕਦਾ। ਗੁਰੂ ਨੇ ਐਸੀ ਕਿਰਪਾ ਕੀਤੀ, ਗੁਰੂ ਨੇ ਐਸੀ ਰਹਿਮਤ ਕੀਤੀ। ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਭਰੋਸਾ ਰੱਖੀਏ, ਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਦੇ ਰਹੀਏ। ਸਤਿਗੁਰੂ ਨੇ ਕਿਰਪਾ ਕਰਨੀ ਹੈ, ਸਤਿਗੁਰ ਨੇ ਰਹਿਮਤ ਕਰਨੀ ਹੈ। ਪਿਆਰਿਓ, ਕਦੇ ਵੀ ਅਸੀਂ ਗੁਰੂ ਤੋਂ ਬੇਪਰਵਾਹ ਨਹੀਂ ਹੋਵਾਂਗੇ। ਇੱਕ ਵਾਰ ਭਰੋਸਾ ਕਰਕੇ ਵੇਖਿਓ ਕਿਸ ਤਰ੍ਹਾਂ ਡਾਕਟਰਾਂ ਦੀ ਤੇ ਦਵਾਈਆਂ ਦੀ ਜ਼ਰੂਰਤ ਹੀ ਨਹੀਂ ਰਹਿਣੀ। ਸਤਿਗੁਰੂ ਆਪਣੇ ਸਰੀਰ ਨੂੰ ਇਸ ਤਰ੍ਹਾਂ ਨਿਰੋਗਤਾ ਦੇ ਦੇਣਗੇ। ਪੜ੍ਹਿਆ ਕਰੋ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹ ਪੜ੍ਹਿਆ ਕਰੋ ਪਿਆਰਿਓ, ਕਿਸ ਤਰ੍ਹਾਂ ਸਤਿਗੁਰੂ ਕਿਰਪਾ ਕਰਦੇ ਨੇ, ਕਿਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ, ਇਹ ਜ਼ਰੂਰ ਪੜ੍ਹਿਆ ਕਰੋ। ਸਤਿਗੁਰੂ ਜੀ ਕਿਰਪਾ ਕਰਨ, ਬੇਨਤੀਆਂ ਪ੍ਰਵਾਨ ਕਰਿਓ ਜੀ। ਸਤਿਗੁਰੂ ਜੀ ਕਿਰਪਾ ਕਰਨ। ਸੋ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।